ਦੋਸਤੋ, ਅੱਜ ਗੱਲ ਕਰਾਂਗੇ ਕਿ ਜਦੋਂ ਪੂਰੀ ਸਿੱਖ ਕੌਮ ਨੇ ਰਲ ਕੇ ਆਪ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਸੀ, ਅਜਿਹਾ ਖਾਲਸਾ ਪੰਥ ਨੇ ਕਿਉਂ ਕੀਤਾ? ਕਿਉਂ ਸਿੱਖ ਕੌਮ ਦੇ ਇੰਨੇ ਪਵਿੱਤਰ ਅਸਥਾਨ, ਜਿਸ ਲਈ ਹਰੇਕ ਸਿੱਖ ਹਰ ਵਕਤ ਸਮਰਪਿਤ ਰਹਿੰਦਾ ਹੈ, ਪਰ ਅਜਿਹਾ ਕੀ ਕੁਝ ਵਾਪਰਿਆ ਕਿ ਸਿੱਖਾਂ ਨੂੰ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਉਣਾ ਪਿਆ? ਇਸ ਬਾਰੇ ਅੱਜ ਦੀ ਵੀਡੀਓ ਵਿੱਚ ਵਿਚਾਰ ਚਰਚਾ ਕਰਾਂਗੇ, ਜਿਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਅਜਿਹਾ ਸਿੱਖਾਂ ਨੇ ਕਿਉਂ ਕੀਤਾ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਜੂਨ 1984 ਵਿੱਚ ਇੱਕ ਵਾਰ ਕੇਂਦਰ ਦੀ ਇੰਦਰਾ ਗਾਂਧੀ ਸਰਕਾਰ ਨੇ ਫੌਜ ਚੜ੍ਹਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਸੀ, ਪਰ ਉਸ ਤੋਂ 2 ਸਾਲ ਬਾਅਦ ਕਰੀਬ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਢਾਈ ਗਈ ਸੀ। ਇਸ ਵਾਰ ਇਸ ਕਿਸੇ ਸਰਕਾਰ ਨੇ ਨਹੀਂ, ਬਲਕਿ ਪੂਰੀ ਸਿੱਖ ਕੌਮ ਸਰਬੱਤ ਖਾਲਸੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਢਾਈ ਸੀ। ਜਿਸ ਵੇਲੇ ਸਰਕਾਰ ਨੇ ਜੂਨ 1984 ਵਿੱਚ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਤਾਂ ਉਸ ਵਕਤ ਇੱਕ ਨਿਹੰਗ ਸੰਤਾ ਸਿੰਘ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਦਿੱਤੀ ਜਾਂਦੀ ਹੈ। ਪਰ ਇਸ ਨਿਹੰਗ ਨੂੰ ਸਿੱਖ ਕੌਮ ਨੇ ਸਰਕਾਰੀ ਨਿਹੰਗ ਐਲਾਨਤਾ, ਜਿਸ ਕਾਰਨ 1986 ਵਿੱਚ ਖਾਲਸੇ ਵੱਲੋਂ ਨਿਹੰਗ ਸੰਤਾ ਸਿੰਘ ਵੱਲੋਂ ਬਣਾਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰਕੇ ਦੁਬਾਰਾ ਉਸਾਰੀ ਕਰਵਾਈ ਗਈ, ਜੋ ਕਿ ਅੱਜ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਹੈ। ਪਰ ਕਿਉਂ ਸੰਤਾ ਸਿੰਘ ਨਿਹੰਗ ਨੂੰ ਸਰਕਾਰੀ ਐਲਾਨਿਆ ਗਿਆ? ਕਿਸ ਦੀ ਸ਼ਹਿ ਤੇ ਸੰਤਾ ਸਿੰਘ ਨਿਹੰਗ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ ਅਤੇ ਕਿਉਂ ਉਸਾਰੀ ਕਰਵਾਈ? ਇਸ ਬਾਰੇ ਵੀ ਅੱਜ ਖੁੱਲ੍ਹ ਕੇ ਚਰਚਾ ਕਰਦੇ ਹਾਂ। ਦਰਅਸਲ ਜਿਸ ਵਕਤ 6 ਜੂਨ ਨੂੰ ਸੰਤਾਂ ਦੀ ਸ਼ਹੀਦੀ ਹੋ ਜਾਂਦੀ ਹੈ, ਤਾਂ ਉਹ ਸਮਾਂ ਪੂਰੀ ਸਿੱਖ ਕੌਮ ਵਾਸਤੇ ਹੀ ਬੜਾ ਦੁਖਦਾਇਕ ਸੀ। ਉਸ ਵੇਲੇ ਜਿੱਥੇ ਬਹੁ ਗਿਣਤੀ ਵਿੱਚ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਸ਼ਹੀਦੀ ਪਾ ਜਾਂਦੇ ਹਨ, ਉੱਥੇ ਹੀ ਜਿਹੜੇ ਬਾਹਰ ਬਚੇ ਸਿੱਖ ਆਗੂ, ਸਿੱਖ ਲੀਡਰ ਸਨ, ਉਹਨਾਂ ਵਿੱਚੋਂ ਜ਼ਿਆਦਾਤਰ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਜਾਂਦਾ ਹੈ। ਦਰਬਾਰ ਸਾਹਿਬ ਤੇ ਹਮਲੇ ਤੋਂ ਕਈ ਮਹੀਨੇ ਬਾਅਦ ਤੱਕ ਵੀ ਸ਼੍ਰੀ ਮੇਨ ਕੰਪਲੈਕਸ ਦੇ ਅੰਦਰ ਫੌਜ ਬਿਠਾਈ ਗਈ ਸੀ। ਉਸ ਵਕਤ ਕੋਈ ਵੀ ਸਰਕਾਰ ਦੇ ਕਿਸੇ ਵੀ ਫੈਸਲੇ ਦਾ ਵਿਰੋਧ ਕਰਨ ਵਾਲਾ ਨਹੀਂ ਸੀ ਬਚਿਆ। ਸਿੱਖ ਕੌਮ ਵਿੱਚ ਹੀ ਇਸ ਹਮਲੇ ਅਤੇ ਕਤਲੇਆਮ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਸੀ। ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਸਿੱਖਾਂ ਦੇ ਸਾਕਾ ਨੀਲਾ ਤਾਰਾ ਦੇ ਕਤਲੇਆਮ ਨਾਲ ਹਿਰਦੇ ਵਲੂੰਧਰੇ ਗਏ ਸਨ। ਇਸੇ ਸਮੇਂ ਦੌਰਾਨ ਹੁੰਦਾ ਕੀ ਹੈ ਕਿ ਦਰਬਾਰ ਸਾਹਿਬ ਦੇ ਹਮਲੇ ਤੋਂ ਕੁਝ ਦਿਨਾਂ ਬਾਅਦ ਹੀ ਇੰਦਰਾ ਗਾਂਧੀ ਸ੍ਰੀ ਦਰਬਾਰ ਸਾਹਿਬ ਅੰਦਰ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਪਹੁੰਚਦੀ ਹੈ।
ਜਿਸ ਸ੍ਰੀ ਦਰਬਾਰ ਸਾਹਿਬ ਦੇ ਸਮੁੱਚੇ ਸਿੰਘ ਸਾਹਿਬਾਨਾਂ ਵੱਲੋਂ ਇੰਦਰਾ ਗਾਂਧੀ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਗਿਆ ਸੀ, ਪਰ ਬਾਅਦ ਵਿੱਚ ਕੁਝ ਆਗੂ ਸਮਝਾਉਣ ਲੱਗੇ ਕਿ ਤੁਸੀਂ ਵਿਰੋਧ ਨਾ ਕਰੋ, ਸਗੋਂ ਹਾਲਾਤਾਂ ਬਾਰੇ ਅੱਗੇ ਹੋ ਕੇ ਜਾਣਕਾਰੀ ਦੇਵੋ ਕਿ ਸਾਡੇ ਨਾਲ ਕੀ ਕੀ ਤਸ਼ੱਦਦ ਹੋਇਆ। ਇੰਦਰਾ ਗਾਂਧੀ ਜਦੋਂ ਦਰਬਾਰ ਸਾਹਿਬ ਪਹੁੰਚਦੀ ਹੈ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੋਏ ਨੁਕਸਾਨ ਨੂੰ ਦੇਖ ਕੇ ਉਸ ਨੂੰ ਅੰਦਰੋਂ ਅੰਦਰੀ ਇੱਕ ਡਰ ਸਤਾਉਣ ਲੱਗਦਾ ਹੈ, ਕਿਉਂਕਿ ਦਰਬਾਰ ਸਾਹਿਬ ਜੋ ਵੀ ਕੋਈ ਸ਼ਰਧਾਲੂ ਆਉਂਦਾ ਸੀ, ਜਦੋਂ ਉਹ ਕੰਪਲੈਕਸ ਦੇ ਅੰਦਰਲੇ ਹਾਲਾਤ ਦੇਖਦਾ ਸੀ ਤਾਂ ਉਸ ਦਾ ਖੂਨ ਖੌਲ ਉੱਠਦਾ ਸੀ ਕਿ ਸਾਡੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਦੀ ਕਿਸ ਹੱਦ ਤੱਕ ਬੇਅਦਬੀ ਕੀਤੀ ਗਈ। ਦਰਬਾਰ ਸਾਹਿਬ ਦੇ ਅੰਦਰਲੇ ਹਾਲਾਤ ਵੇਖ ਕੇ ਇੰਦਰਾ ਗਾਂਧੀ ਮਨ ਬਣਾਉਂਦੀ ਹੈ ਕਿ ਜੇਕਰ ਕਿਤੇ ਕੇਂਦਰ ਸਰਕਾਰ ਦਰਬਾਰ ਸਾਹਿਬ ਦੀ ਉਸਾਰੀ ਕਰਵਾ ਦੇਵੇ ਤਾਂ ਸ਼ਾਇਦ ਸਿੱਖਾਂ ਦਾ ਉਸ ਖਿਲਾਫ ਰੋਸ ਥੋੜਾ ਘੱਟ ਹੋ ਜਾਵੇ। ਇੰਦਰਾ ਗਾਂਧੀ ਚਾਹੁੰਦੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਜਲਦ ਤੋਂ ਜਲਦ ਕਰਵਾਈ ਜਾਵੇ। ਦੂਜਾ ਸਭ ਤੋਂ ਵੱਡਾ ਤੇ ਮਹੱਤਵਪੂਰਨ ਕਾਰਨ ਸਰਕਾਰ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਅਤੇ ਮੁਰੰਮਤ ਕਰਵਾਉਣ ਦਾ ਇਹ ਵੀ ਸੀ ਕਿ ਜਦੋਂ ਇਹ ਕਤਲੇਆਮ ਹੋਇਆ ਤਾਂ ਪੂਰੀ ਸਿੱਖ ਕੌਮ ਵਿੱਚੋਂ ਹੀ ਇਹ ਆਵਾਜ਼ ਉੱਠਣੀ ਸ਼ੁਰੂ ਹੋ ਗਈ ਕਿ ਸਰਕਾਰ ਵੱਲੋਂ ਕੀਤੀ ਇਸ ਬੇਇਨਸਾਫੀ ਅਤੇ ਕਤਲੇਆਮ ਨੂੰ ਇਸੇ ਤਰ੍ਹਾਂ ਸੰਭਾਲ ਕੇ ਰੱਖਿਆ ਜਾਵੇਗਾ। ਜੋ ਜ਼ਖਮ ਸਰਕਾਰ ਵੱਲੋਂ ਸਾਕਾ ਨੀਲਾ ਤਾਰਾ ਤਹਿਤ ਸਿੱਖਾਂ ਨੂੰ ਦਿੱਤੇ ਗਏ, ਉਹ ਐਵੇਂ ਹੀ ਸੰਭਾਲ ਕੇ ਰੱਖੇ ਜਾਣਗੇ, ਤਾਂ ਜੋ ਰਹਿੰਦੀ ਦੁਨੀਆ ਤੱਕ ਜਦੋਂ ਵੀ ਕੋਈ ਭਵਿੱਖ ਵਿੱਚ ਸਿੱਖਾਂ ਦੀਆਂ ਨਵੀਆਂ ਪੀੜ੍ਹੀਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਨ ਆਉਣ ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਕੀ ਕੀ ਧੱਕੇ ਹੋਏ ਹਨ। ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਉਹਨਾਂ ਨੂੰ ਯਾਦ ਕਰਵਾਉਂਦੀ ਰਹੇਗੀ ਕਿ ਸਿੱਖ ਕੌਮ ਨੇ ਕੀ ਕੁਝ ਸਹਿਆ ਹੈ। ਇਹ ਗੱਲ ਸਰਕਾਰ ਨੂੰ ਪਤਾ ਲੱਗ ਚੁੱਕੀ ਸੀ। ਇੰਦਰਾ ਗਾਂਧੀ ਇਹ ਜਾਣਦੀ ਸੀ ਕਿ ਜੇਕਰ ਕਿਤੇ ਸਿੱਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਹਮਲੇ ਵਿੱਚ ਨੁਕਸਾਨੀ ਇਮਾਰਤ ਨੂੰ ਸੰਭਾਲ ਕੇ ਰੱਖ ਲਿਆ ਤਾਂ ਸਰਕਾਰ ਖਿਲਾਫ ਸਿੱਖਾਂ ਦਾ ਰੋਸ ਕਿਸੇ ਤੋਂ ਝੱਲਿਆ ਨਹੀਂ ਜਾਵੇਗਾ। ਇੰਦਰਾ ਗਾਂਧੀ ਨੇ ਆਪਣੇ ਮੱਥੇ ਤੇ ਇਹ ਕਲੰਕ ਤਾਂ ਲਵਾ ਲਿਆ ਸੀ, ਪਰ ਉਹ ਛੇਤੀ ਤੋਂ ਛੇਤੀ ਕਿਸੇ ਤਰੀਕੇ ਨਾਲ ਵੀ ਇਸ ਨੂੰ ਸਾਫ਼ ਕਰਨਾ ਚਾਹੁੰਦੀ ਸੀ। ਉਹ ਇਹ ਆਸ ਲਗਾ ਕੇ ਬੈਠੀ ਸੀ ਕਿ ਜੇ ਕਿਤੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਮੁਰੰਮਤ ਕਰਵਾ ਦੇਵਾਂ ਤਾਂ ਸ਼ਾਇਦ ਸਿੱਖ ਕੌਮ ਮੈਨੂੰ ਮਾਫ ਕਰ ਦੇਵੇ, ਪਰ ਅਜਿਹਾ ਹੋ ਨਹੀਂ ਸਕਿਆ। ਬਲੂ ਸਟਾਰ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਦਾ ਲਗਭਗ ਅੱਧੇ ਤੋਂ ਵੱਧ ਹਿੱਸਾ ਬੰਬ ਮਾਰ-ਮਾਰ ਕੇ ਉਡਾ ਦਿੱਤਾ ਗਿਆ ਸੀ। ਜੇ ਕਿਤੇ ਉਹ ਉਸੇ ਤਰ੍ਹਾਂ ਹੀ ਸੰਭਾਲ ਕੇ ਰੱਖਿਆ ਜਾਂਦਾ ਤਾਂ ਜਦੋਂ ਵੀ ਕਿਤੇ ਸਿੱਖਾਂ ਦੀਆਂ ਅਗਲੀਆਂ ਪੀੜ੍ਹੀਆਂ ਦਰਸ਼ਨ ਕਰਨ ਆਉਂਦੀਆਂ ਤਾਂ ਉਹਨਾਂ ਨੇ ਇੰਦਰਾ ਗਾਂਧੀ ਨੂੰ ਲਾਹਨਤਾਂ ਪਾਉਣੀਆਂ ਸਨ। ਇਸੇ ਕਰਕੇ ਹੀ ਇੰਦਰਾ ਗਾਂਧੀ ਜਦੋਂ ਦਰਬਾਰ ਸਾਹਿਬ ਤੋਂ ਦਿੱਲੀ ਵਾਪਸ ਜਾਂਦੀ ਹੈ ਤਾਂ ਉਹ ਆਪਣੀ ਕੈਬਨਿਟ ਦੇ ਇੱਕ ਮੰਤਰੀ ਬੂਟਾ ਸਿੰਘ ਨੂੰ ਇਸ ਕੰਮ ਦੀ ਜ਼ਿੰਮੇਵਾਰੀ ਦਿੰਦੀ ਹੈ ਕਿ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਕਰਵਾਈ ਜਾਵੇ ਅਤੇ ਜੋ ਵੀ ਸਾਕਾ ਨੀਲਾ ਤਾਰਾ ਦੇ ਸਬੂਤ ਹਨ, ਉਹਨਾਂ ਨੂੰ ਉਸਾਰੀ ਦੀ ਆੜ ਵਿੱਚ ਸਾਫ਼ ਕੀਤਾ ਜਾਵੇ।
ਕਿਉਂਕਿ ਸਰਕਾਰ ਦਾ ਇਹ ਕਤਲੇਆਮ ਇਕੱਲੇ ਸਿੱਖਾਂ ਲਈ ਰੋਸ ਨਹੀਂ ਸੀ, ਬਲਕਿ ਆਉਣ ਵਾਲੇ ਸਮੇਂ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਵੀ ਸਰਕਾਰ ਨੂੰ ਇਸ ਦੀ ਬਹੁਤ ਵੱਡੀ ਨਮੋਸ਼ੀ ਝੱਲਣੀ ਪੈਣੀ ਸੀ। ਬੂਟਾ ਸਿੰਘ ਦੀ ਅਗਵਾਈ ਵਿੱਚ ਸਰਕਾਰ punjab ਵਿੱਚੋਂ ਅਜਿਹਾ ਕੋਈ ਬੰਦਾ ਲੱਭਣਾ ਸ਼ੁਰੂ ਕਰਦੀ ਹੈ ਜੋ ਕਿ ਸਰਕਾਰ ਦੀ ਦੇਖ ਰੇਖ ਅਤੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਉਸਾਰੀ ਕਰਵਾਵੇ ਅਤੇ ਸਾਕਾ ਨੀਲਾ ਤਾਰਾ ਦੇ ਸਬੂਤ ਮਿਟਾਵੇ। ਬੂਟਾ ਸਿੰਘ ਮੰਤਰੀ ਕਾਰ ਸੇਵਾ ਵਾਲੇ ਬਾਬੇ ਖੜਕ ਸਿੰਘ ਕੋਲ ਪਹੁੰਚਦਾ ਹੈ, ਪਰ ਬਾਬਾ ਖੜਕ ਸਿੰਘ ਵੱਲੋਂ ਅੱਗੋਂ ਕੋਰੀ ਨਾਂਹ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਬੂਟਾ ਸਿੰਘ ਆਪਣਾ ਅਗਲਾ ਦਾਅ ਉਸ ਵਕਤ ਦੇ ਨਿਹੰਗ ਸੰਤਾ ਸਿੰਘ ਉੱਤੇ ਖੇਡਦਾ। ਨਿਹੰਗ ਸੰਤਾ ਸਿੰਘ ਦਾ ਹੈੱਡਕੁਆਟਰ ਸ੍ਰੀ ਦਰਬਾਰ ਸਾਹਿਬ ਤੋਂ ਕਰੀਬ 300 ਕਿਲੋਮੀਟਰ ਦੂਰ ਸੀ, ਪਰ ਉਸ ਨੂੰ ਰਾਤੋਂ ਰਾਤ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਉਸਾਰੀ ਵਾਸਤੇ ਇੰਦਰਾ ਗਾਂਧੀ ਸਰਕਾਰ ਲੈ ਕੇ ਆਈ। ਨਿਹੰਗ ਸੰਤਾ ਸਿੰਘ ਦਾ ਪਿਛੋਕੜ ਕਾਂਗਰਸੀ ਸੀ। ਪਹਿਲਾਂ ਹੀ ਕਾਂਗਰਸ ਸਰਕਾਰ ਨੇ ਉਸ ਨੂੰ ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ ਤੋਹਫੇ ਵਿੱਚ ਦਿੱਤੀਆਂ ਸਨ। ਕਈ ਕਈ ਗਨਮੈਨ ਸਰਕਾਰ ਵੱਲੋਂ ਨਿਹੰਗ ਸੰਤਾ ਸਿੰਘ ਨੂੰ ਦਿੱਤੇ ਹੋਏ ਸਨ। ਇਸੇ ਲਈ ਉਸਾਰੀ ਦੀ ਜ਼ਿੰਮੇਵਾਰੀ ਨਿਹੰਗ ਸੰਤਾ ਸਿੰਘ ਦੀ ਲਗਾਈ ਗਈ। ਬੇਸ਼ੱਕ ਸਾਕਾ ਨੀਲਾ ਤਾਰਾ ਤੋਂ ਕੁਝ ਦਿਨਾਂ ਬਾਅਦ ਦਰਬਾਰ ਸਾਹਿਬ ਨੂੰ ਦਰਸ਼ਨਾਂ ਲਈ ਖੋਲ੍ਹ ਦਿੱਤਾ ਗਿਆ, ਪਰ ਫਿਰ ਵੀ ਦਰਬਾਰ ਸਾਹਿਬ ਅੰਦਰ ਫੌਜ ਦੀ ਤਾਇਨਾਤੀ ਕਈ ਮਹੀਨਿਆਂ ਤੱਕ ਰਹੀ। ਇਸੇ ਕਰਕੇ ਭਾਰੀ ਫੌਜ ਦੇ ਸਾਏ ਵਿੱਚ ਨਿਹੰਗ ਸੰਤਾ ਸਿੰਘ ਅਤੇ ਉਸਦੇ ਕਈ ਸਾਥੀਆਂ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਉਸਾਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਸਿਰਫ 1.5 ਮਹੀਨੇ ਵਿੱਚ ਹੀ ਉਹਨਾਂ ਨੇ ਇਮਾਰਤ ਦਾ ਢਾਂਚਾ ਖੜ੍ਹਾ ਕਰ ਦਿੱਤਾ ਸੀ। ਇਸ ਤੋਂ ਇਲਾਵਾ ਸਰਕਾਰ ਨੇ ਇੱਕ ਠੇਕੇਦਾਰ ਤੇਜਵੰਤ ਸਿੰਘ ਨੂੰ ਭੇਜਿਆ, ਜਿਸ ਦੇ ਮਜ਼ਦੂਰਾਂ ਨੇ ਦਿਨ ਰਾਤ ਇੱਕ ਕਰਕੇ ਹਰ ਉਹ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਜੋ ਜ਼ਖਮ ਸਿੱਖ ਕੌਮ ਨੂੰ ਸਰਕਾਰ ਵੱਲੋਂ ਦਿੱਤੇ ਗਏ ਸਨ। ਨਿਹੰਗ ਸੰਤਾ ਸਿੰਘ ਅਤੇ ਉਸਦੇ ਸਾਥੀ ਸਿਰਫ ਦਿਖਾਵੇ ਵਾਸਤੇ ਹੀ ਦਰਬਾਰ ਸਾਹਿਬ ਦੇ ਅੰਦਰ ਬੈਠਦੇ ਸਨ, ਜਦ ਕਿ ਉਸਾਰੀ ਸਾਰੀ ਠੇਕੇਦਾਰ ਅਤੇ ਸਰਕਾਰੀ ਮਜ਼ਦੂਰਾਂ ਨੇ ਕੀਤੀ, ਜੋ ਕਿ ਸਰਾਸਰ ਸਿੱਖ ਕੌਮ ਦੇ ਮਰਿਆਦਾ ਦੇ ਖਿਲਾਫ ਸੀ। ਪੂਰੀ ਸਿੱਖ ਕੌਮ ਇਸ ਵਿਰੁੱਧ ਆਪਣਾ ਰੋਸ ਪ੍ਰਗਟ ਕਰ ਰਹੀ ਸੀ। ਇਸੇ ਦੌਰਾਨ ਹੀ ਸਿੱਖ ਕੌਮ ਵੱਲੋਂ ਇੱਕ ਵਰਲਡ ਸਿੱਖ ਕਨਵੈਨਸ਼ਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਵਿੱਚ ਸੱਦੀ ਗਈ ਇਸ ਉਸਾਰੀ ਦੇ ਵਿਰੋਧ ਵਿੱਚ, ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਿੱਖ ਪਹੁੰਚੇ ਸਨ। ਅਖੀਰ ਫਿਰ ਜਨਵਰੀ 1986 ਦੇ ਵਿੱਚ ਹਜ਼ਾਰਾਂ ਸਿੱਖ ਸੰਗਤਾਂ ਵੱਲੋਂ ਦਰਬਾਰ ਸਾਹਿਬ ਵਿੱਚ ਸਰਕਾਰ ਵੱਲੋਂ ਉਸਾਰੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਇਮਾਰਤ ਨੂੰ ਤੋੜ ਦਿੱਤਾ ਜਾਂਦਾ ਹੈ ਤੇ ਫਰਵਰੀ 1986 ਦੇ ਵਿੱਚ ਨਵੀਂ ਬਿਲਡਿੰਗ ਦੀ ਉਸਾਰੀ ਸ਼ੁਰੂ ਹੋ ਜਾਂਦੀ ਹੈ, ਜਿਸ ਵਿੱਚ ਪੂਰੀ ਸਿੱਖ ਕੌਮ ਨੇ ਹੀ ਆਪਣਾ ਹਿੱਸਾ ਪਾਇਆ। ਖਾਲਸੇ ਵੱਲੋਂ ਬਣਾਈ ਗਈ ਇਹ ਇਮਾਰਤ ਹੀ ਹੈ ਜੋ ਅੱਜ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਦਰਸ਼ਨ ਕਰਦੇ ਹਾਂ। ਸੋ ਦੋਸਤੋ, ਇਹ ਸੀ ਅੱਜ ਦੀ ਪੂਰੀ ਵੀਡੀਓ। ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।